ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਤੋਕੜ ਗੱਭਣ ਵੈੜ ਤੇ ਇੱਕ ਕੱਲੀ ਤੋਕੜ ਦੁੱਧ ਦਿੰਦੀ ਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਦੋਨੇ ਵੈੜਾਂ ਵੀਰ ਦੇ ਘਰੇਲੂ ਵੈੜਾਂ ਸੇਲ ਆ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ,
ਨਾ ਬਈ ਆਪਣਾ ਰਾਮਣਾ ਤੇ ਪਿੰਡ ਰਾਇਸਰਾ ਤੇ ਜ਼ਿਲ੍ਹਾ ਬਰਨਾਲਾ ਗਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਅੱਠ ਸੌ ਅੱਸੀ ਛਪੰਜਾ ਦੋ ਸੌ ਤਰਾਨਵੇਂ, ਛਪੰਜਾ ਦੋ ਸੌ ਤਰਾਨਵੇਂ।
ਅਠਾਨਵੇਂ ਅੱਠ ਸੌ ਅੱਸੀ ਛਪੰਜਾ ਦੋ ਸੌ ਤਰਾਨਵੇਂ। ਫਿਰ ਪਹਿਲਾ ਨੰਬਰ ਤੇ ਆਪਾਂ ਵੈੜ ਦੇਖੀਏ ਨਹੀਂ ਆ ਗਈ ਆਪਣੀ ਤੋਕੜ ਗੱਭਣ ਹਨਾ।
ਹਾਂ ਜੀ।
ਕੈ ਮਹੀਨੇ ਦੀ ਗੱਭਣ ਹੈ ਇਹ?
ਇਹ ਸਾਢੇ ਤਿੰਨ ਮਹੀਨੇ ਚੈੱਕ ਪਾਸ ਆ ਬਈ।
ਠੀਕ ਹੈ, ਕਿਹੜਾ ਸੂਆ ਸੂਈ ਵੀ ਹੁਣੇ?
ਇਹ ਬਈ ਦੂਜਾ ਸੂਆ, ਤੀਜਾ ਸੂਆ ਸੂਗੀ ਹੁਣ।
ਤੀਜੇ ਸੂਏ ਦੀ ਗੱਭਣ ਆ।
ਹਾਂ ਬਈ।
ਕਿੰਨੇ ਟਾਈਮ ਤੋਂ ਆਪਣੇ ਕੋਲੇ ਆ ਇਹ?
ਇਹ ਆਪਣੇ ਕੋਲੇ ਬਈ ਤੋਕੜ ਲਿਆਂਦੀ ਸੀਗੀ ਇਹ।
ਠੀਕ ਹੈ, ਪਿਛਲੇ ਸੂਏ ਇੱਕ ਸੂਆ ਦੁੱਧ ਘਰ ਪੀ ਲਿਆ ਇਹਦੇ ਹੁਣ ਮੰਨ ਲਾ ਆਪਾਂ।
ਹਾਂ ਬਈ। ਹਾਂ ਹਾਂ ਬਈ।
ਠੀਕ ਹੈ, ਤੇ ਹੁਣ ਸਾਢੇ ਤਿੰਨ ਮਹੀਨੇ ਗੱਭਣ ਚੈੱਕ ਕਰਾ ਕਰਾ ਲਈ ਆਪਾਂ।
ਹਾਂ ਹਾਂ ਕਰਾ ਲਈ ਬਈ, ਜਿਹੜਾ ਕੋਈ ਮਰਜ਼ੀ ਜਿਹਨੇ ਲੈਣੀ ਹੋਈ ਉਹ ਕਰਾ ਕੇ ਲੈ ਜਾ ਸਕਦਾ ਬਈ।
ਠੀਕ ਹੈ, ਤੇ ਦੁੱਧ ਕਿੰਨਾ ਹੁਣ ਸਹੀ?
ਦੁੱਧ ਹੋਣਾ ਬਈ ਇਹਦੇ ਥੱਲੇ ਬਾਰਾਂ ਕਿਲੋ ਆ ਪੂਰਾ ਕੰਡੇ ਮਾਰਵਾ।
ਸੂਈ ਨੂੰ ਹੋ ਗਏ ਹੁਣ ਛੇ ਸੱਤ ਮਹੀਨੇ।
ਹਾਂ ਬਈ।
ਠੀਕ ਹੈ, ਬਾਰਾਂ ਲੀਟਰ ਦੁੱਧ ਮਿਲਣ ਵਾਲਾ।
ਹਾਂ
ਤੇ ਤਾਜੀ ਕਿੰਨੇ ਦੁੱਧ ਤੇ ਜਾਵੜੀ ਸੀਗੀ?
ਤਾਜੀ ਬਈ ਇਹ ਪੱਚੀ ਛੱਬੀ ਕਿਲੋ ਤਾਂ ਦੇਈ ਗਈ ਆ ਆਮ ਸੇਵਾ ਤੇ।
ਠੀਕ ਆ, ਥਾਣਾ ਥੋਣਾ ਚਾਰਾਂ ਦੀ ਓਕੇ ਆ।
ਹਾਂ ਬਈ।
ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ ਸੱਠ ਹਜ਼ਾਰ ਰੁਪਇਆ ਕਰਦੇ ਆ ਬਈ।
ਮਾਨਤਾਨ ਹੋ ਜਾਊਗਾ ਧੋਰੀ ਬਾਹਰ ਨੂੰ।
ਹਾਂ
ਸੋ ਵੀਰੋ ਸੱਠ ਹਜ਼ਾਰ ਰੁਪਏ ਕੀਮਤ ਆ। ਤੋਕੜ ਗੱਭਣ ਵੈੜ ਸਾਢੇ ਤਿੰਨ ਮਹੀਨਿਆਂ ਦੀ। ਬਹੁਤ ਵੀ ਡਿਮਾਂਡ ਕਰਦੇ ਆ ਕਿ ਤੋਕੜ ਗੱਭਣ ਲੈਣੀ ਆ ਜੀ, ਤੋਕੜ ਗੱਭਣ ਲੈਣੀ ਆ। ਬਾਰਾਂ ਲੀਟਰ ਦੁੱਧ ਆ, ਵੈੜ ਵੱਡੇ ਢਾਂਚੇ ਵਾਲੀ ਆ, ਨਾਲੇ ਤੈਨੂੰ ਦੁੱਧ ਦਾ ਸਾਰ ਹੋ ਗਈ ਤੇ ਨਾਲੇ ਮੰਨ ਕੇ ਚਲੋ ਪੇਮੈਂਟ ਡਬਲ ਕਰਨੀ ਇਹਨੇ। ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ। ਕੱਦ ਕਾਠ ਪੂਰਾ ਚੰਗਾ, ਵੱਡੀ ਵੈੜਾਂ ਦੇ ਵਿੱਚ ਆਉਂਦੀ ਆ, ਕੋਈ ਛੋਟੀ ਨਾ ਮੰਨੇ ਕਿਸੇ ਪਾਸੇ ਵੀਰ। ਤੇ ਕੰਪੈਕਟ ਹਵਾਨੇ ਦੇ ਜਮਾ।
ਹਾਂ
ਸ਼ਾਮ ਦਾ ਟਾਈਮ ਆ, ਹੁਣ ਚਵਾਈ ਕਰਨੀ ਇਹਨਾਂ ਦੀ ਹਲੇ।
ਹਾਂਜੀ।
ਸੋ ਚਵਾਈ ਹੋਣੀ ਆ, ਉਸ ਹਿਸਾਬ ਨਾਲ ਗੈਸ ਕਰ ਲਿਓ। ਸੋ ਸੋਹਣੀ ਸਾਫ ਸੁਥਰੀ ਰਾਜੀ ਸੰਭੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਸੱਠ ਹਜ਼ਾਰ ਰੁਪਇਆ ਮਾਲਕ ਵੀਰ ਨੇ ਡਿਮਾਂਡ ਕੀਤੀ ਆ, ਬਾਕੀ ਤੁਸੀਂ ਆਪਣੀ ਨਿਰਖ ਪਰਖਾਂ ਲੈਣਾ, ਆਪਣਾ ਕੰਮ ਆ ਵੀਡੀਓ ਕਵਰ ਕਰਨਾ। ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਵੀਰ ਦੀ ਕਰਾਈ ਵੀ, ਤੁਸੀਂ ਆਪਦੀ ਕਰਵਾ ਕੇ ਲੈ ਗਏ, ਪੇਮੈਂਟ ਤੁਸੀਂ ਲਾਉਣੀ ਆ। ਦੂਜੇ ਨੰਬਰ ਜਿਹੜੀ ਕੱਲੀ ਤੋਕੜਾ ਹਨਾ,
ਇਹ ਬਈ ਉਹ ਆ ਗਈ, ਉਹ ਹੋ ਗਿਆ ਇਹਨੂੰ ਵੀ ਚਾਰ ਮਹੀਨੇ ਹੋ ਗਏ ਸੂਈ ਨੂੰ, ਦੋ ਮਹੀਨੇ ਗੱਭਣ ਇਹ।
ਪਰ ਚੈੱਕ ਦੀ ਚੈੱਕ ਨਹੀਂ ਕਰਾਈ।
ਚੈੱਕ ਕਰਾਈ ਨਹੀਂ ਹੈਗੀ, ਚੈੱਕ ਆ ਜਾਊਗੀ ਇਹ ਪੱਕਾ।
ਠੀਕ ਹੈ, ਫਿਰ ਹੁਣ ਜੇ ਮੰਨ ਕੇ ਚਲੋ ਹੁਣ ਨਾ ਹੁਣ ਆਪਾਂ ਚੈੱਕ ਕਰਵਾ ਕੇ ਦੇਣਾ ਜੇ ਇੱਦਾਂ ਹੀ ਦੇਵਾਂਗੇ, ਉਹ ਅਗਲੀ ਕਿਸਮਤ ਤੇ ਡਿਪੈਂਡ ਆ।
ਹਾਂ ਬਈ। ਤੋਕੜ ਮੰਨ ਕੇ ਦੇਵਾਂਗੇ ਬਈ ਆਪਾਂ ਤਾਂ ਇਹ, ਐਦਾਂ ਹੀ ਦੇਵਾਂਗੇ ਬਈ। ਹਾਂ ਕਿਸਮਤ। ਹਾਂ ਬਈ।
ਕੀ ਰੇਟ ਰੱਖਿਆ ਉਦਾਂ ਹੀ ਇਹਦਾ?
ਇਹਦਾ ਪੰਜਾਹ ਹਜ਼ਾਰ ਰੁਪਇਆ ਕਰਦੇ ਆ ਬਈ।
ਮਾਨਤਾਨ ਹੋ ਜਾਊਗਾ।
ਹਾਂਜੀ ਬਈ।
ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਵੀ ਬਾਰਾਂ ਕਿਲੋ ਹੀ ਆ ਬਈ।
ਧੋਰੀ ਬਾਹਰ ਨੂੰ। ਇਹ ਆਪਾਂ ਚੈੱਕ ਨਹੀਂ ਕਰਵਾਉਣੀ, ਇਹਦੇ ਦੇਣੀ ਆ।
ਹਾਂ ਬਈ, ਜੇ ਕਿਸੇ ਨੇ ਕਰਾਉਣੀ ਹੋਈ ਕਰਾ ਵੀ ਸਕਦਾ ਹੈਗਾ, ਉਹ ਆਪਣੀ ਕਿਸਮਤ ਆ ਅਗਲੇ ਦੀ।
ਠੀਕ ਹੈ, ਠੀਕ ਹੈ। ਸੋ ਫਿਰ ਵੀਰ ਨੇ ਚੈੱਕ ਕਰਾਈ ਨਹੀਂ, ਕਿਉਂਕਿ ਦੋ ਮਹੀਨੇ ਦਾ ਪਸ਼ੂ ਕੀ ਵਾਰ ਘੱਟ ਚੈੱਕ ਹੁੰਦਾ ਹੈਗਾ, ਕਿਉਂਕਿ ਢਾਈ ਪੌਣੇ ਤਿੰਨ ਮਹੀਨੇ ਵਧੀਆ ਤਸੱਲੀ ਹੋ ਜਾਂਦੀ ਆ।
ਇਹ ਦੂਜਾ ਸੂਆ ਸੂਗੀ।
ਠੀਕ ਆ, ਰਾਜੀ ਸੰਭੀ ਪੜੀ ਵੀ, ਇਹ ਪਲੂਣ ਸੂਈ ਵੀ ਆ ਹੁਣ ਦੂਜੇ ਸੂਏ ਲਈ ਗੱਭਣ ਹੋਈ ਵੀ ਆ, ਸੀਮਨ ਲੱਗਿਆ ਵਾ, ਆਪਣੀ ਕਿਸਮਤ ਡਿਪੈਂਡ ਆ।
ਹਾਂ ਬਈ।
ਦੋ ਮਹੀਨੇ ਕਿਉਂਕਿ ਚੈੱਕ ਦੇ ਨੇੜੇ ਆਉਂਦੀ ਪਈ ਆ ਪੰਜ ਚਾਰ ਦਿਨ ਦੇ ਵਿੱਚ। ਤੇ ਥਣਾ 'ਚ ਕੋਈ ਭੂਰ ਸਰਲਾ ਤਾਂ ਨਹੀਂ?
ਨਾ ਨਾ ਬਈ, ਪੂਰੀ ਓਕੇ ਹੈਗੀ ਇਹ।
ਠੀਕ ਆ, ਦੋਨੇ ਨਾਲ ਕੀ ਵਿਕਾਊ ਇਹ।
ਹਾਂ ਬਈ।
ਠੀਕ ਆ, ਮੋਬਾਈਲ ਨੰਬਰ ਬੋਲ ਜੀ ਆਪਣਾ।
ਅਠਾਨਵੇਂ ਅੱਠ ਸੌ ਅੱਸੀ ਛਪੰਜਾ ਦੋ ਸੌ ਤਰਾਨਵੇਂ ਬਈ।
ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਸਭ ਦਾ ਤਹਿ ਦਿਲੋਂ।